ਦੱਸੋ ਕਿਹਨੂੰ ਨਹੀਂ ਪਤਾਗਾ ਵੀ ਚਿੱਟਾ ਵਿਕਦਾ ਸਾਡੇ ਪਿੰਡ ਦੇ ਵਿੱਚ? ਭੋਰਾ ਭਰ ਜਵਾਕ ਜਿਹੜਾ ਅੱਠਵੀਂ ਨੌਵੀਂ ਚ ਪੜ੍ਹਦਾ, ਉਹਨੂੰ ਪਤਾ ਵੀ ਫਲਾਣੇ ਪਿੰਡ ਦਾ, ਸਾਡੇ ਪਿੰਡ ਦਾ ਫਲਾਨਾ ਬੰਦਾ ਚਿੱਟਾ ਵੇਚਦਾ, ਸਾਡੇ ਪਿੰਡ ਦਾ ਫਲਾਨਾ ਬੰਦਾ ਸ਼ਰਾਬ ਵੇਚਦਾ। ਤੇ ਕੀ ਇਲਾਕੇ ਦੇ ਐਸਐਚਓ ਨੂੰ ਪਤਾ ਹੀ ਨਹੀਂਗਾ ਵੀ ਮੇਰੇ ਪਿੰਡ 'ਚ ਕੌਣ ਚਿੱਟਾ ਵੇਚਦਾ? ਤੁਸੀਂ ਜਾ ਕੇ ਕਹਿ ਦਿਓ ਜਾ ਕੇ ਵੀ ਆਹ ਫਲਾਨਾ ਬੰਦਾ ਚਿੱਟਾ ਵੇਚਦਾ, ਉਹਦੇ ਤੇ ਕਾਰਵਾਈ ਨਹੀਂ ਹੋਣੀ, ਔਰ ਜਿਹੜਾ ਦੱਸਣ ਲੱਗਿਆ ਉਹ ਤੇ ਕਾਰਵਾਈ ਹੋਊਗੀ, ਲਿਆ ਚੱਲ ਚੱਕ ਕੇ ਸਾਨੂੰ ਫੜਾ। ਇਹਨਾਂ ਕੋਲ ਤਾਂ ਇੱਕੋ ਹੀ ਕੰਮ ਹੁੰਦਾ, ਜੇ ਖਬਰ ਚੱਲ ਪਈ ਵੀ ਆਪਾਂ ਖਬਰ ਡਿਲੀਟ ਕਰਾ ਦਈਏ, ਆਪਾਂ ਖਬਰ ਡਿਲੀਟ ਕਰਾ ਦਈਏ, ਇਹਨਾਂ ਦੀ ਕੋਈ ਕਾਰਵਾਈ ਕਰਨ ਵਾਲੇ ਪਾਸੇ ਕੋਈ ਢੰਗ ਹੀ ਨਹੀਂ ਹੁੰਦਾ। ਜੇ ਬੰਦਾ ਚੋਰੀ ਕਰ ਲੇ ਚਿੱਟੇ ਵਾਲਾ, ਉਹਦੇ ਤੇ ਪੁਲਿਸ ਪਰਚਾ ਨਹੀਂ ਦਰਜ ਕਰਦੀ। ਕਿਉਂ ਨਹੀਂ ਕਰਦੀਗੀ? ਕਿਉਂਕਿ ਇਹ ਕਹਿੰਦੇ ਸਾਨੂੰ ਜੀ ਅੰਦਰ ਜੇ ਮਰ ਗਿਆ ਤਾਂ ਸਾਡੇ ਛਾਪਾ ਪਊਗਾ, ਤੇ ਮਰ ਜਾਣ ਦੋ, ਫਿਰ ਕਿਹੜਾ ਦੇਸ਼ ਸੁੰਨਾ ਹੋ ਜਾਊਗਾ। ਇਹ ਮੁੜ ਕੇ ਜਦੋਂ ਨਿੱਕੀ ਵਾਰਦਾਤ ਕਰ ਲੈਂਦੇ ਆ, ਥਾਣੇ ਫੜਾ ਦਿੰਦੇ ਆ, ਥਾਣੇ ਵਾਲੇ ਛੱਡ ਲੈਂਦੇ ਆ, ਉਦੋਂ ਬਾਅਦ ਫਿਰ ਉਹਨੂੰ ਲੈ ਜਾਂਦੇ ਆ, ਫਿਰ ਉਹਨੂੰ ਛੱਡ ਲੈਂਦੇ ਆ, ਫਿਰ ਉਹ ਆ ਕੇ ਫਿਰ ਵੱਡੀਆਂ ਵਾਰਦਾਤਾਂ ਕਰਦਾ। ਸਾਰੇ ਬਹੁਤ ਵਧਾਈ ਦੇ ਪਾਤਰ ਆ ਵੀ ਜਦੋਂ ਆਪਾਂ ਨੂੰ ਲੋੜ ਹੁੰਦੀ ਆ। ਮੈਂ ਸ਼ਾਰਟ 'ਚ ਹੀ ਲੈ ਕੇ ਜਾਂਦਾ ਕਿਉਂਕਿ ਸਾਰੀ ਗੱਲਬਾਤ ਪਹਿਲਾਂ ਦੱਸ ਚੁੱਕੇ ਆ, ਜਿਹੜੀ ਗੱਲਬਾਤ ਮਨਦੀਪ ਨਾਲ ਹੋਈ ਆ ਦੁਨੀਆ ਚੈਨਲ ਦੇ ਪੱਤਰਕਾਰ ਨਾਲ। ਪਹਿਲਾਂ ਤਾਂ ਦੇਖੋ, ਜਦੋਂ ਕਿ ਪੱਤਰਕਾਰ ਨੂੰ ਆਵਾਜ਼ ਮਾਰਦਾ ਤਾਂ ਪੱਤਰਕਾਰ ਪਹਿਲੇ ਬੋਲ ਹਾਜ਼ਰ ਹੁੰਦਾ ਲੋਕਾਂ ਦੇ ਲਈ, ਜਿਹੜਾ ਲੋਕ ਪੱਖੀ ਜਿਵੇਂ ਮੁੱਦੇ ਹੁੰਦੇ, ਜਿਵੇਂ ਬਾਈ ਮਨਿੰਦਰ ਹੋਣੀ ਪਹਿਲਾਂ ਦੱਸ ਕੇ ਗਏ ਆ ਜਾਂ ਜਿਹੜੇ ਹੋਰ ਪੱਤਰਕਾਰਾਂ ਨੇ ਪਹਿਲਾਂ ਵਿਚਾਰ ਸਾਂਝੇ ਕੀਤੇ ਆ। ਪਰ ਅੱਜ ਜਦੋਂ ਪੱਤਰਕਾਰ ਤੇ ਭੀੜ ਪਈ ਆ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਬੈਠੇ ਆ, ਇਹਦੇ ਨਾਲ ਆਪ ਨੂੰ ਵੀ ਸਕੂਨ ਮਿਲਦਾ ਤੇ ਪਤਾ ਲੱਗਦਾ ਵੀ ਅਸੀਂ ਜਿਹੜਾ ਕੰਮ ਆਪਦਾ ਹੋਰ ਨਿਡਰ ਹੋ ਕੇ ਕਰ ਸਕਦੇ ਆ, ਹੋਰ ਬਹਾਦਰ ਹੋ ਕੇ ਕਰ ਸਕਦੇ ਆ ਕਿ ਜੇ ਕੱਲ੍ਹ ਨੂੰ ਕੋਈ ਗੱਲਬਾਤ ਆਉਂਦੀ ਆ, ਸਰਕਾਰਾਂ ਰੋਕਦੀਆਂ ਤੇ ਸਾਡੇ ਮਗਰ ਆਹ ਲੋਕ ਬੈਠੇ ਆ ਜਿਨ੍ਹਾਂ ਨੇ ਕੋਈ ਪਰਵਾਹ ਹੀ ਨਹੀਂ ਕਰਨੀ। ਦੂਸਰੀ ਗੱਲ ਇਹ ਆ, ਗੱਲ ਚਿੱਟੇ ਦੀ ਆ। ਚਿੱਟਾ ਇੱਥੋਂ ਤੱਕ ਇਸ ਕਦਰ ਤੱਕ ਜਿਹੜਾ ਚਿੱਟਾ ਉਹ ਫੈਲ ਗਿਆ, ਲੋਕਾਂ ਦੇ ਘਰਾਂ ਤੱਕ ਪਹੁੰਚਿਆ। ਹੁਣ ਜਿਹੜੀ ਸਰਕਾਰ ਦੀ ਗੱਲ ਕਰਦੇ ਆ, ਸਰਕਾਰ ਨੂੰ ਦੱਸੋ ਕਿਹਨੂੰ ਨਹੀਂ ਪਤਾਗਾ ਵੀ ਚਿੱਟਾ ਵਿਕਦਾ ਸਾਡੇ ਪਿੰਡ ਦੇ ਵਿੱਚ? ਇੱਕ ਭੋਰਾ ਭਰ ਜਵਾਕ ਜਿਹੜਾ ਅੱਠਵੀਂ ਨੌਵੀਂ ਚ ਪੜ੍ਹਦਾ, ਉਹਨੂੰ ਪਤਾ ਵੀ ਫਲਾਣੇ ਪਿੰਡ ਦਾ, ਸਾਡੇ ਪਿੰਡ ਦਾ ਫਲਾਨਾ ਬੰਦਾ ਚਿੱਟਾ ਵੇਚਦਾ, ਸਾਡੇ ਪਿੰਡ ਦਾ ਫਲਾਨਾ ਬੰਦਾ ਸ਼ਰਾਬ ਵੇਚਦਾ। ਤੇ ਕੀ ਇਲਾਕੇ ਦੇ ਐਸਐਚਓ ਨੂੰ ਪਤਾ ਹੀ ਨਹੀਂਗਾ ਵੀ ਮੇਰੇ ਪਿੰਡ 'ਚ ਕੌਣ ਚਿੱਟਾ ਵੇਚਦਾ? ਇਹ ਜਾਣ ਬੁੱਝ ਕੇ ਇਹ ਬਣਾਈਆਂ ਹੋਈਆਂ ਤਰਕੀਬਾਂ ਵੀ ਜੇ ਕਰ ਲਿਆ ਉਹ ਕਰ ਲਿਆ। ਦੂਸਰੀ ਗੱਲ ਆ, ਹੁਣ ਵੇਖੋ ਤੁਸੀਂ ਜਾ ਕੇ ਕਹਿ ਦਿਓ ਜਾ ਕੇ ਵੀ ਆਹ ਫਲਾਨਾ ਬੰਦਾ ਚਿੱਟਾ ਵੇਚਦਾ, ਉਹਦੇ ਤੇ ਕਾਰਵਾਈ ਨਹੀਂ ਹੋਣੀ, ਔਰ ਜਿਹੜਾ ਦੱਸਣ ਲੱਗਿਆ ਉਹ ਤੇ ਕਾਰਵਾਈ ਹੋਊਗੀ, ਲਿਆ ਚੱਲ ਚੱਕ ਕੇ ਸਾਨੂੰ ਫੜਾ। ਜਿਹੜਾ ਚਿੱਟਾ, ਚਿੱਟੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕੀ ਕੀਤਾ ਹੋਣਾ ਵੀ ਚੱਲੀ ਜਾਣ ਦੋ, ਸਿਸਟਮ ਚੱਲੀ ਜਾਂਦਾ। ਜੇ ਬੰਦਾ ਚੋਰੀ ਕਰ ਲੇ ਚਿੱਟੇ ਵਾਲਾ, ਉਹਦੇ ਤੇ ਪੁਲਿਸ ਪਰਚਾ ਨਹੀਂ ਦਰਜ ਕਰਦੀ। ਕਿਉਂ ਨਹੀਂ ਕਰਦੀਗੀ? ਕਿਉਂਕਿ ਇਹ ਕਹਿੰਦੇ ਸਾਨੂੰ ਜੀ ਅੰਦਰ ਜੇ ਮਰ ਗਿਆ ਤਾਂ ਸਾਡੇ ਛਾਪਾ ਪਊਗਾ, ਤੇ ਮਰ ਜਾਣ ਦੋ, ਫਿਰ ਕਿਹੜਾ ਦੇਸ਼ ਸੁੰਨਾ ਹੋ ਜਾਊਗਾ। ਚਿੱਟੇ ਵਾਲਿਆਂ ਨੂੰ ਬਚਾਉਣ ਦੀ ਖਾਤਰ ਪੁਲਿਸ ਵੱਡੇ ਪੱਧਰ ਤੇ ਇਹ ਚੱਕਰ 'ਚ ਲੱਗੀ ਪਈ ਆ ਵੀ ਇਹਨੂੰ ਜੇ ਅਸੀਂ ਚੋਰੀ ਕਰਦੇ ਨੂੰ ਫੜ ਲਿਆ, ਇਹਨੂੰ ਸਾਨੂੰ ਅੰਦਰ ਚਿੱਟਾ ਦੇਣਾ ਪਊਗਾ, ਇਹ ਚਿੱਟੇ ਨਾ ਕਰਕੇ ਮਰ ਨਾ ਜਾਵੇ। ਦੂਜੀ ਗੱਲ ਕਿੱਡੀ ਕੁ ਵੱਡੀ ਗੱਲ ਆ, ਲੈ ਘਰ 'ਚ ਕੋਈ ਬੰਦਾ ਚਿੱਟਾ ਪੀਂਦਾ, ਲੈ ਮੈਂ ਉਹਨੂੰ ਪਰਸਨਲ ਐਕਸਪੀਰੀਅੰਸ ਦੱਸਦਾ, ਲੱਤ ਤੋੜ ਕੇ ਉਹਦੀ ਘਰੇ ਪਾ ਦਿਓ ਤੇ ਉਹਨੂੰ ਆਪੇ ਹੀ ਹਟ ਜਾਂਦਾ ਉਹ। ਜਦੋਂ ਉਹਨੂੰ ਪਤਾ ਵੀ ਮੰਗੇ ਮੈਨੂੰ ਪੈਸੇ ਮਿਲ ਜਾਣੇ, ਮੰਗਿਆ ਮੈਨੂੰ ਚਿੱਟਾ ਮਿਲ ਜਾਣਾ, ਤੇ ਆਪੇ ਹੀ ਉਹ ਚਿੱਟਾ ਲਾਊਗਾ।
ਇਹ ਮੁੜ ਕੇ ਜਦੋਂ ਨਿੱਕੀ ਵਾਰਦਾਤ ਕਰ ਲੈਂਦੇ ਆ, ਥਾਣੇ ਫੜਾ ਦਿੰਦੇ ਆ, ਥਾਣੇ ਵਾਲੇ ਛੱਡ ਲੈਂਦੇ ਆ, ਉਦੋਂ ਬਾਅਦ ਫੇਰ ਉਹਨੂੰ ਲੈ ਜਾਂਦੇ ਆ, ਫੇਰ ਉਹਨੂੰ ਛੱਡ ਲੈਂਦੇ ਆ, ਫੇਰ ਉਹ ਆ ਕੇ ਫਿਰ ਵੱਡੀਆਂ ਵਾਰਦਾਤਾਂ ਕਰਦਾ। ਹੁਣ ਜਿਵੇਂ ਸਾਡੇ ਕੀ ਹੋਇਆ, ਤੁਹਾਨੂੰ ਮੈਂ ਦੱਸ ਦੇਣਾ ਬਾਘੇ ਪੁਰਾਣੇ ਥਾਣੇ ਦੀ ਗੱਲ। ਉੱਥੇ ਕੀ ਹੋਇਆ, ਨਕਲੀ ਘਿਓ ਫੜਿਆ ਗਿਆ, ਤੁਸੀਂ ਸਾਰਿਆਂ ਨੇ ਵੇਖਿਆ ਹੋਣਾ। ਨਕਲੀ ਘਿਓ ਜਿਹੜੇ ਬੰਦੇ ਨੇ ਫੜਿਆ, ਜਿਹੜੇ ਮੁਲਾਜ਼ਮ ਨੇ ਪਰਚਾ ਦਿੱਤਾ, ਉਹ ਬੰਦੇ ਲਾਈਨ ਹਾਜ਼ਰ ਕਰਤੇ। ਉਦੋਂ ਬਾਅਦ ਇੱਕ ਬੰਦੇ ਦੀ ਕੁੱਟਮਾਰ ਕੀਤੀ, ਜਿਹੜੇ ਬੰਦੇ ਨੇ ਕੁੱਟਮਾਰ ਕੀਤੀ ਉਦੋਂ ਬਾਅਦ ਉਹਨਾਂ ਤੇ ਜਿਹੜਾ ਕਾਰਵਾਈ ਕੀਤੀ ਜਿਹੜੇ ਥਾਣੇਦਾਰ ਨੇ ਉਹਦੀ, ਉਹਨੂੰ ਲਾਈਨ ਹਾਜ਼ਰ ਕਰਤਾ। ਤੀਜਾ ਬੰਦਾ ਇੱਕ ਕੁੱਟਮਾਰ ਹੋਈ, ਐਮਐਲਏ ਸਾਹਿਬ ਕਹਿੰਦੇ ਵੀ ਇਹ ਤੇ ਕਾਰਵਾਈ ਨਹੀਂ ਕਰਨੀ, ਉਹ ਬੰਦੇ ਨੇ ਕਾਰਵਾਈ ਕਰਤੀ ਤੇ ਉਹਨੂੰ ਲਾਈਨ ਹਾਜ਼ਰ ਕਰਤਾ। ਜਦੋਂ ਅਸੀਂ ਕੱਲ ਖਬਰ ਚਲਾਈ, ਉਦੋਂ ਬਾਅਦ ਉਹਨਾਂ ਦੀ ਬਦਲੀ ਕਰਤੀ, ਇੱਕ ਦੀ ਕੀਤੀ ਮਲੇਰਕੋਟਲਾ ਦੀ, ਇੱਕ ਦੀ ਕੀਤੀ ਮਾਨਸੇ ਦੀ। ਦੱਸੋ ਵੀ ਜੇ ਕੋਈ ਬੰਦਾ ਕੱਲ ਨੂੰ ਕਾਰਵਾਈ ਕਿਵੇਂ ਕਰੂਗਾ? ਮੁਲਾਜ਼ਮ ਵੀ ਨਹੀਂ ਕਾਰਵਾਈ ਕਰ ਸਕਦਾ। ਜਿਹੜੇ ਹੈਗੇ ਵੱਡੇ ਤੌਰ ਤੇ ਪਤਾ ਨਹੀਂ ਸਰਕਾਰਾਂ ਹੀ ਚਾਹੁੰਦੀਆਂ ਵੀ ਚਿੱਟਾ ਚੱਲੀ ਜਾਵੇ, ਇਹ ਲੋਕ ਮਰੀ ਜਾਣ, ਕਿਉਂਕਿ ਵੇਖਿਆ ਤਾਂ ਇਕੱਲਾ ਇਹਨਾਂ ਨੇ Punjab ਹੀ ਬਚਿਆ। ਹੋਰ ਤੁਸੀਂ ਵੇਖ ਲਓ, ਕਿਸੇ ਪਾਸੇ ਦੀ ਕੋਈ ਗੱਲ ਕਰਦਾ ਨਾ ਕੋਈ ਚੈਨਲ ਗੱਲ ਕਰਦਾ, ਆ ਗੋਦੀ ਮੀਡੀਆ ਇਕੱਲੇ ਦੀ ਗੱਲ ਕਰਦਾ। ਮੰਨ ਲਓ ਬਿਹਾਰ 'ਚ ਇਲੈਕਸ਼ਨ ਆ, ਤੁਸੀਂ ਕੋਈ ਵੇਖਿਆ ਵੀ ਕੋਈ ਕੀ ਚੱਲ ਰਿਹਾ ਉੱਥੇ? ਆ Punjab ਦੀ ਗੱਲ ਕਰਨ ਵਾਲੇ ਜਿਹੜਾ ਮੀਡੀਆ ਉਹ ਲੋਕਾਂ ਦੇ ਨਾਲ ਖੜਾ, ਲੋਕ ਤੁਹਾਡੇ ਸਾਡੇ ਨਾਲ ਖੜੇ ਆ। ਤੇ ਤੁਸੀਂ ਜਿਹੜੀ ਇਹੀ ਅਸੀਂ ਤਾਂ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਜਿਹੜੇ ਆਹ ਸੱਤ ਅੱਠ ਚੈਨਲਾਂ ਜਿਹੜੀ ਗੱਲਬਾਤ ਕਰਦੇ ਆ Punjab ਦੇ ਵਿੱਚ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਜਿਹੜੇ ਲੋਕ ਆ ਉਹ ਨਾਲ ਰਹੋ, ਤਾਂ ਕਿ ਜਿਹੜਾ ਅਸੀਂ ਗੱਲ ਆ ਜਿਹੜੀ ਸੱਚ ਦੀ ਉਹ ਕਰ ਸਕੀਏ। ਮੈਂ ਸਮਾਂ ਬਾਈ ਘੱਟ ਦਿੱਤਾ ਸੀ ਮੈਨੂੰ ਬਾਈ ਨੇ, ਪਰ ਇਹੀ ਗੱਲ ਆ ਕਿ ਜਿਹੜਾ ਸਾਡਾ ਪੱਤਰਕਾਰ ਆ ਬਾਈ ਮਨਦੀਪ, ਇਹਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤੇ ਘੱਟੋ ਘੱਟ ਇਹਦੇ ਤੇ ਕਾਰਵਾਈ ਜਿਹੜੀ ਕੀਤੀ ਜਾਵੇ, ਜਿਹੜੀਆਂ ਮੰਗਾਂ ਉਹਦਾ ਮੰਨ ਲੈਣੀਆਂ ਚਾਹੀਦੀਆਂ। ਲਗਭਗ ਮੈਨੂੰ ਲੱਗਦਾ ਦੋ ਘੰਟੇ ਹੋ ਗਏ ਧਰਨਾ ਲੱਗੇ ਨੂੰ, ਹਜੇ ਤੱਕ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਹਜੇ ਇਹਨਾਂ ਨੇ ਪਤਾ ਨਹੀਂ ਕੰਨ ਤੇ ਜੂੰ ਸਰਕਣੀ ਕਦੋਂ ਆ। ਇਹਨਾਂ ਕੋਲ ਤਾਂ ਇੱਕੋ ਹੀ ਕੰਮ ਹੁੰਦਾ, ਜੇ ਖਬਰ ਚੱਲ ਪਈ ਵੀ ਆਪਾਂ ਖਬਰ ਡਿਲੀਟ ਕਰਾ ਦਈਏ, ਆਪਾਂ ਖਬਰ ਡਿਲੀਟ ਕਰਾ ਦਈਏ। ਇਹਨਾਂ ਦੀ ਕੋਈ ਕਾਰਵਾਈ ਕਰਨ ਵਾਲੇ ਪਾਸੇ ਕੋਈ ਢੰਗ ਹੀ ਨਹੀਂ ਹੁੰਦਾ। ਸਗੋਂ ਇਹਨਾਂ ਨੂੰ ਚਾਹੀਦਾ ਐ ਆ ਵੀ ਜਦੋਂ ਕੋਈ ਗੱਲਬਾਤ ਹੋ ਜੇ, ਲੋਕ ਚਾਹਣ ਵੀ ਆਹ ਗੱਲਬਾਤ ਹੋ ਗਈ, ਖਬਰ ਲੱਗ ਗਈ, ਉਹ ਮੁੜ ਕੇ ਦੱਸਣ ਵੀ ਅਸੀਂ ਆਹ ਕਾਰਵਾਈ ਕੀਤੀ ਆ, ਤੁਸੀਂ ਖਬਰ ਲਾਈ ਸੀ, ਸਾਨੂੰ ਜਗਾਇਆ ਸੀ। ਪਰ ਪੁਲਿਸ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ, ਸਰਕਾਰ ਤਾਂ ਚੱਲਦੀ ਨਹੀਂ ਤਾਂ ਚੱਲਦੀ ਸਰਕਸ ਰਹੀ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਇੱਥੇ ਪਹੁੰਚੇ ਨੇ ਤੇ ਆ ਬਾਈ ਅਗਲੇ ਕਾਰਵਾਈ ਕਰਨਗੇ।